ਲਗਭਗ ਸੌ ਸਾਲ ਪੁਰਾਣੀ ਇਤਿਹਾਸਕ ਘੜੀ ਹੁਣ ਅੰਮ੍ਰਿਤਸਰ ਸਾਹਿਬ ਜੀ Darbar Sahib Ji ਵਿੱਚ ਦੁਬਾਰਾ ਟਿਕ-ਟਿਕ ਕਰਨ ਲੱਗੀ ਹੈ। ਕਰਜ਼ਨ ਕਲਾਕ ਵਜੋਂ ਜਾਣੀ ਜਾਂਦੀ ਇਹ ਘੜੀ ਕਈ ਦਹਾਕਿਆਂ ਤੋਂ ਦਸ ਵੱਜ ਕੇ ਅੱਠ ਮਿੰਟ ਦੇ ਸਮੇਂ ਉੱਤੇ ਅਟਕੀ ਹੋਈ ਸੀ। ਲੱਖਾਂ ਸ਼ਰਧਾਲੂ ਰੋਜ਼ਾਨਾ Darbar Sahib Ji ਵਿੱਚ ਨਤਮਸਤਕ ਹੋਣ ਆਉਂਦੇ ਰਹੇ ਅਤੇ ਇਹ ਘੜੀ ਚੁੱਪਚਾਪ ਸਮੇਂ ਅਤੇ ਉਹਨਾਂ ਦੀ ਗਵਾਹੀ ਭਰਦੀ ਰਹੀ। ਹੁਣ ਇਹ ਘੜੀ ਠੀਕ ਹੋ ਗਈ ਹੈ ਅਤੇ ਇਸ ਨੂੰ ਮੁੜ Darbar Sahib Ji ਵਿੱਚ ਲਗਾ ਦਿੱਤਾ ਗਿਆ ਹੈ। ਘੜੀ ਦੀ ਮੁਰੰਮਤ ਇੰਗਲੈਂਡ ਦੇ ਉਸੇ ਸ਼ਹਿਰ ਬਰਮਿੰਘਮ ਵਿੱਚ ਹੋਈ, ਜਿੱਥੇ ਇਸ ਨੂੰ ਬਣਾਇਆ ਗਿਆ ਸੀ। ਘੜੀ ਦੇ ਮੁਰੰਮਤ ਕਾਰਜ ਵਿੱਚ ਲਗਭਗ ਦੋ ਸਾਲ ਦਾ ਸਮਾਂ ਲੱਗਿਆ। ਦਰਅਸਲ ਇਹ ਘੜੀ ਭਾਰਤ ਦੇ ਵਾਇਸਰਾਏ ਲਾਰਡ ਕਰਜ਼ਨ ਨੇ ਸਿੱਖਾਂ ਦੇ ਸਭ ਤੋਂ ਪਵਿੱਤਰ ਧਾਰਮਿਕ ਅਸਥਾਨ Darbar Sahib Ji ਨੂੰ ਭੇਟ ਕੀਤੀ ਸੀ। Darbar Sahib Ji ਦੀ ਦੀਵਾਰੀ ਚਿੱਤਰਕਾਰੀ ਅਤੇ ਸੋਨੇ ਦੀਆਂ ਤਖਤੀਆਂ ਦੀ ਸੰਭਾਲ ਅਤੇ ਬਾਹਰੀ ਦਾ ਕੰਮ ਬਰਮਿੰਘਮ ਦੀ ਸੰਸਥਾ ਗੁਰੂ ਨਾਨਕ ਨਿਸ਼ਕਾਮ ਸੇਵਕ ਜਥਾ ਕੋਲ ਹੈ। ਇਸ ਸੰਸਥਾ ਦੀ ਅਗਵਾਈ ਵਿੱਚ ਹੀ ਇਹ ਘੜੀ ਦੀ ਮੁਰੰਮਤ ਹੋਈ ਹੈ। ਸੰਸਥਾ ਦੇ ਨੁਮਾਇੰਦੇ ਨੇ ਦੱਸਿਆ ਕਿ ਸਮਕਾਲੀ ਰਿਕਾਰਡਾਂ ਮੁਤਾਬਕ ਲਾਰਡ ਕਰਜ਼ਨ ਆਪਣੀ ਪਤਨੀ ਨਾਲ ਨੌਂ ਅਪ੍ਰੈਲ ਉੱਨੀ ਸੌ ਨੂੰ Darbar Sahib Ji ਆਏ ਸਨ। ਉਸ ਸਮੇਂ ਉਹਨਾਂ ਨੇ ਦਰਬਾਰ ਸਾਹਿਬ ਵਿੱਚ ਇੱਕ ਸਧਾਰਨ ਦਿਲ ਵਾਲੀ ਘੜੀ ਦੇਖੀ ਅਤੇ ਇਸ ਸਧਾਰਨ ਘੜੀ ਦੀ ਜਗ੍ਹਾ ਅਜਿਹੀ ਘੜੀ ਭੇਟ ਕਰਨ ਦੀ ਇੱਛਾ ਜਤਾਈ, ਜਿਹੜੀ Darbar Sahib Ji ਦੀ ਦਿੱਖ ਨਾਲ ਮੇਲ ਖਾਂਦੀ ਹੋਵੇ। ਉਹਨਾਂ ਜਾਣਕਾਰੀ ਦਿੱਤੀ ਕਿ ਕਰਜ਼ਨ ਦੇ ਹੁਕਮਾਂ ਉੱਤੇ ਬਰਮਿੰਘਮ ਦੀ company Eltington and Co Limited ਨੂੰ ਇਹ ਵਿਸ਼ੇਸ਼ ਘੜੀ ਤਿਆਰ ਕਰਨ ਅਤੇ ਭਾਰਤ ਭੇਜਣ ਵਿੱਚ ਦੋ ਸਾਲ ਤੋਂ ਵੱਧ ਦਾ ਸਮਾਂ ਲੱਗਾ। ਚਮਕਦਾਰ ਪਿੱਤਲ ਦੀ ਇਹ ਘੜੀ ਇਕੱਤੀ ਅਕਤੂਬਰ ਉੱਨੀ ਸੌ ਦੋ ਨੂੰ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੇ ਮੌਕੇ ਤਤਕਾਲੀ ਲਾਹੌਰ ਕਮਿਸ਼ਨਰ ਰਾਹੀਂ Darbar Sahib Ji ਨੂੰ ਭੇਟ ਕੀਤੀ ਗਈ ਸੀ। ਸਾਲ ਵੀਹ ਸੌ ਤੇਈ ਦੇ ਅਖੀਰ ਵਿੱਚ ਗੁਰੂ ਨਾਨਕ ਨਿਸ਼ਕਾਮ ਸੇਵਕ ਜਥਾ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਦੇ ਅੰਦਰੂਨੀ ਹਿੱਸੇ ਦੀ ਮੁਰੰਮਤ ਅਤੇ ਸੁੰਦਰਤਾ ਵਧਾਉਣ ਦੇ ਕੰਮ ਵਿੱਚ ਲੱਗਾ ਹੋਇਆ ਸੀ। ਇਸ ਦੌਰਾਨ ਚਾਰ ਪ੍ਰਵੇਸ਼ ਦਰਵਾਜ਼ਿਆਂ ਵਿੱਚੋਂ ਇੱਕ ਦੇ ਉੱਪਰ ਟੰਗੀ ਇੱਕ ਘੜੀ ਮਿਲੀ, ਜੋ ਕਾਫੀ ਸਮੇਂ ਤੋਂ ਲੁਕੀ ਹੋਈ ਸੀ। ਵਿਚਾਰ ਵਟਾਂਦਰੇ ਤੋਂ ਬਾਅਦ ਸੰਬੰਧਿਤ ਅਧਿਕਾਰੀਆਂ ਨੇ ਸੰਸਥਾ ਨੂੰ ਉਸ ਘੜੀ ਦੀ ਮੁਰੰਮਤ ਕਰਨ ਲਈ ਕਿਹਾ। ਘੜੀ ਤੇ ਲਿਖੇ ਲੇਖ ਤੋਂ ਇਹ ਪਤਾ ਲੱਗਦਾ ਹੈ, ਸਾਧ ਸੰਗਤ ਜੀ, ਕਿ ਇਹ ਘੜੀ ਪਿਛਲੇ ਇੱਕ ਸੌ ਵੀਹ ਸਾਲ ਤੋਂ ਵੱਧ ਸਾਲ ਇੱਥੇ ਹੀ ਸੀ। ਉਹ ਕਹਿੰਦੇ ਹਨ, ਇਸ ਦੇ ਲਈ ਲਿਖਿਆ ਹੋਇਆ ਸੀ, ਇਹ ਘੜੀ ਅੰਮ੍ਰਿਤਸਰ ਦੇ ਗੋਲਡਨ ਟੈਂਪਲ ਨੂੰ ਲਾਰਡ ਕਰਜ਼ਨ ਵਾਇਸਰਾਏ ਅਤੇ ਗਵਰਨਰ ਜਨਰਲ ਆਫ ਇੰਡੀਆ ਵੱਲੋਂ ਅਪ੍ਰੈਲ ਉੱਨੀ ਸੌ ਵਿੱਚ ਉਹਨਾਂ ਦੀ ਪਹਿਲੀ ਸਰਕਾਰੀ ਯਾਤਰਾ ਦੇ ਮੌਕੇ ਤੇ ਭੇਟ ਕੀਤੀ ਗਈ ਸੀ। ਅਧਿਕਾਰੀਆਂ ਨੇ ਘੜੀ ਨੂੰ ਯੂਕੇ ਭੇਜਣ ਦੀ ਮਨਜ਼ੂਰੀ ਦੇ ਦਿੱਤੀ, ਕਿਉਂਕਿ ਇਹ ਮੰਨਿਆ ਜਾ ਰਿਹਾ ਸੀ ਕਿ ਘੜੀ ਸ਼ਾਇਦ ਇੰਗਲੈਂਡ ਵਿੱਚ ਬਣੀ ਹੈ। ਯੂਕੇ ਵਿੱਚ ਗੁਰੂ ਨਾਨਕ ਨਿਸ਼ਕਾਮ ਸੇਵਕ ਜਥਾ ਦੇ ਮੁੱਖ ਦਫ਼ਤਰ, ਜੋ ਹੈਡਜਵਰਥ, ਬਰਮਿੰਘਮ ਵਿੱਚ ਸਥਿਤ ਹੈ, ਤੋਂ ਲਗਭਗ ਇੱਕ ਮੀਲ ਦੀ ਦੂਰੀ ਤੇ ਵਿਸ਼ਵ ਪ੍ਰਸਿੱਧ ਗਹਿਣਿਆਂ ਦੇ ਨਿਰਮਾਣ, ਡਿਜ਼ਾਈਨ ਅਤੇ ਦਸਤਕਾਰੀ ਦਾ ਹੱਬ ਹੈ। ਇਸ ਖੇਤਰ ਦਾ ਘੜੀਆਂ ਦੇ ਨਿਰਮਾਣ ਅਤੇ ਧਾਤੂ ਕਾਰੀਗਰੀ ਦਾ ਅਮੀਰ ਇਤਿਹਾਸ ਹੈ ਅਤੇ ਸਤਾਰ੍ਹਵੀਂ ਸਦੀ ਤੱਕ ਇਸ ਦੇ ਨਿਸ਼ਾਨ ਮਿਲਦੇ ਹਨ। ਬਾਅਦ ਵਿੱਚ ਇਹ ਵੀ ਪਤਾ ਲੱਗਾ ਕਿ ਬਰਮਿੰਘਮ ਦਾ ਇਹ ਛੋਟਾ ਖੇਤਰ ਨਾ ਸਿਰਫ ਘੜੀ ਦੀ ਸੰਭਾਵਿਤ ਜਨਮ ਭੂਮੀ ਸੀ, ਸਗੋਂ ਮੁਰੰਮਤ ਟੀਮ ਦੇ ਇੱਕ ਮੁੱਖ ਮੈਂਬਰ ਦਾ ਘਰ ਵੀ ਇੱਥੇ ਹੀ ਸੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।